ਇਹ ਭੈਣ ਜੋ ਨੇ, ਇਹ ਸੁਣ ਵੀ ਨਹੀਂ ਸਕਦੇ, ਇਹ ਦੇਖ ਵੀ ਨਹੀਂ ਸਕਦੇ, ਤੇ ਸੋਚੋ ਜਦੋਂ ਹੜ੍ਹ ਆਇਆ ਹੋਵੇਗਾ ਤੇ ਕਿਹੜੇ ਹਾਲਾਤਾਂ 'ਚ ਇਹਨਾਂ ਨੇ ਜ਼ਿੰਦਗੀ ਗੁਜ਼ਾਰੀ ਹੋਏਗੀ।
ਨਹੀਂ, ਸੁਣ ਵੀ ਨਹੀਂ ਸਕਦੇ, ਦੇਖ ਨਹੀਂ।
ਇਹ ਭੈਣ ਭਰਾ ਨੇ ਜੀ।
ਤੇ ਇੱਥੇ ਰਹਿ ਰਹੇ ਨੇ।
ਹਾਂਜੀ।
ਅੰਦਰ ਭਾਈ ਕੌਣ ਬੱਚਾ, ਕੌਣ ਬੱਚਾ? ਬੱਚਾ ਉਹ ਨਹੀਂ ਯਾਰ।
ਟੁੱਟ ਟੱਟ ਗਿਆ ਸਾਰਾ ਕੁਝ ਛੱਤਾਂ ਚੋਂ ਬਾਕੀ ਨਾ।
ਹੁੰਦਲ, ਗੱਲ ਸੁਣੀ?
ਹਾਂਜੀ ਹਾਂਜੀ ਭਾਜੀ।
ਕਿੰਨੇ ਦਿਨ? ਕੁਛ ਵੀ ਨਹੀਂ, ਪੈਸੇ ਤਾਂ ਕੀ ਪੈਸੇ ਕਰਨਗੇ ਯਾਰ, ਇੱਥੇ ਦੇਖ ਵੀ ਨਹੀਂ ਸਕਦਾ ਦੋਵਾਂ ਨੂੰ, ਲੱਤ ਵੀ ਟੁੱਟੀ।
ਬੁਰਾ ਹਾਲ ਆ। ਓਏ ਹੋਏ ਰੱਬਾ, ਓਏ ਵਾਹਿਗੁਰੂ।
ਤੇ ਆ ਭੂੰਡ ਭਾਂਡ ਫਿਰਨ ਡਿਆ। ਨਹੀਂ, ਆ ਭੂੰਡ ਭਾਂਡ ਫਿਰਨ ਡਿਆ ਐਵੇਂ।
ਪਰਿੰਡਾ।
ਕੋਈ ਕੌਣ ਰਹਿ ਰਿਹਾ ਇਹਨਾਂ ਕੋਲ? ਕੋਈ ਕਿੰਨੇ ਟੇਕ ਕੇਅਰ ਕੌਣ ਕਰ ਰਿਹਾ?
ਤੁਸੀਂ ਸੁਣ ਪਾ ਰਹੇ ਹੋ? ਸੁਣ ਪਾ ਰਹੇ ਹੋ?
ਇਹ ਨਹੀਂ ਸੁਣ ਪਾਉਂਦੇ, ਇਹਨਾਂ ਦੇ ਭਰਾ ਸ਼ਾਇਦ ਸੁਣ ਪਾਉਂਦੇ ਨੇ।
ਵੀ ਨਹੀਂ ਸੁਣਦਾ ਨਹੀਂ ਤੇ ਬੋਲਦਾ ਵੀ ਨਹੀਂ।
ਫਿਰ ਇਹਨਾਂ ਦਾ ਵੀਰੇ ਘਰ ਕੌਣ ਕੌਣ ਕਰੂਗਾ?
ਉਹਨਾਂ ਲਾਗੇ ਚਾਚੀ, ਉਹ ਕਿਸੇ ਵੇਲੇ ਰੋਟੀ ਰਾਟੀ ਜਿਹੜੀ ਹੈ ਨਾ, ਉਹ ਫੜਾ ਦਿੰਦੇ।
ਤੁਸੀਂ ਸਰਪੰਚ ਹੋ, ਤੁਸੀਂ ਕਰਾਉਣਾ ਵੀਰੇ।
ਆਪਾਂ ਇੱਥੇ ਆਵਾਂਗੇ, ਆਪਾਂ ਨਾਲ
ਵੀਰੇ, ਮੇਰੀ ਗੱਲ ਸੁਣ ਲਓ, ਤੁਹਾਡੀਆਂ ਪੀੜ੍ਹੀਆਂ ਤਰਨਗੀਆਂ, ਪੀੜ੍ਹੀਆਂ।
ਅੱਗੇ ਆਓ। ਨਹੀਂ,
ਆ ਦੋ, ਮੇਰੀ ਗੱਲ ਨਾ, ਬੱਚੇ ਨਹੀਂ ਹੈਗੇ?
ਨਹੀਂ, ਬੱਚੇ ਨਹੀਂ ਇਹਨਾਂ ਦੇ।
ਉਹ ਤੇਰੇ ਵੀ ਯਾਰ, 2 ਲੱਖ ਰੁਪਈਆ ਦਿਓ।
ਆ ਲੈ ਵੀਰੇ।
ਆ ਕਿੰਨਾ? 50,000, ਲੱਖ, ਆ 2 ਲੱਖ ਆ ਬੇਬੇ ਬਾਪੂ।
ਆ ਪੈਸੇ ਲੈ ਲੈ।
ਆ ਜਾ, ਆ ਜਾ, ਆ ਜਾ।
ਇਹ ਸੁਣ ਪਾਉਂਦੇ ਨੇ? ਇਹ ਸੁਣ ਪਾਉਂਦੇ ਨੇ?
ਨਹੀਂ ਨਹੀਂ।
ਇਹਨਾਂ ਦੇ ਵੀ ਭਾਗ ਲਾਉਣ।
ਉਹ ਸਮਝ ਰਿਹਾ ਵੀ ਪੈਸੇ ਦੇਣ ਦੇ, ਕੋਈ ਦੇਣ ਦੇ ਮੈਨੂੰ।
ਬਹਿ ਜਾ ਹੁਣ, ਥੱਲੇ ਬਹਿ।
ਮੈਂ
ਥੱਲੇ ਬਹਿ ਜਾ ਹੁੰਦਲ, ਹੁੰਦਲ ਇੱਥੇ ਬਹਿ।
ਬੈਠ ਜਾ, ਬੈਠ, ਪਿੱਛੇ ਹੋ ਜਾ ਬਾਈ, ਪਿੱਛੇ ਹੋ ਜਾ ਯਾਰ। ਨੀਚੇ।
ਬੈਠੋ ਬੈਠੋ ਯਾਰ।
ਆ ਨਾ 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 ਕਰਾਈਏ ਝੋਲਾ ਜਿਹਾ ਕੰਨ।
ਨਾ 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 ਨਾ, ਆ ਝੋਲਾ ਨਾ ਕਰੋ, ਆ ਨਾ ਕਰੋ, ਆ ਨਾ, ਆ ਨਾ, ਆ ਰਹਿਣ ਦੋ।
ਪਾ ਦੋ, ਪਾ ਦੋ ਇਹਨੂੰ, ਇਹਨੂੰ ਫੜਾ ਦੋ। ਆ ਲਓ, ਫੜੋ।
ਨਹੀਂ ਨਹੀਂ।
ਆ ਨਾ ਕਰੋ, ਆ ਲਓ।
ਨਹੀਂ, ਆ ਪੈਸੇ ਨਾ।
ਸਰਪੰਚ ਸਾਹਿਬ।
ਨਹੀਂ, ਮੇਰੀ ਗੱਲ ਸੁਣ ਲਓ, ਇੱਕ ਮਿੰਟ, ਇੱਕ ਮਿੰਟ ਯਾਰ। ਆ ਪੈਸੇ ਦੇ ਚੱਲੇ ਆਪਾਂ 2 ਲੱਖ। ਸਰਪੰਚ ਕਿੱਥੇ ਆ? ਸਰਪੰਚ, ਸਰਪੰਚ, ਕੀ ਪਤਾ ਕੋਈ ਤੈਨੂੰ ਖੋਹ ਕੇ ਲੈ ਜੇ ਕੋਈ, ਕੀ ਕਰ ਰਹੇ ਯਾਰ?
ਸਰਪੰਚ ਸਾਹਿਬ।
ਯਾਰ, ਇੱਥੇ ਐਵੇਂ ਹੋ ਇੱਥੇ ਐਵੇਂ ਹੋ ਸਕਦਾ ਆਪਾਂ 10,000 ਦਿਹਾੜੀ ਤੇ ਇਹਨਾਂ ਵਾਸਤੇ ਮੇਡ ਰੱਖ ਦਈਏ।
ਸਰਪੰਚ। ਉਹ ਨਹੀਂ, ਸਰਪੰਚ ਸਾਹਿਬ ਕਰਨਗੇ ਆਪੇ।
ਸਰਪੰਚ ਸਾਹਿਬ, ਬਾਬਾ ਜੀ।
ਸਰਪੰਚ ਸਾਹਿਬ, ਇਹਨਾਂ ਦੀ ਜ਼ਿੰਮੇਵਾਰੀ ਤੁਹਾਡੀ ਹੈ।
ਸਰਪੰਚ ਸਾਹਿਬ, ਮੇਰੀ ਗੱਲ ਸੁਣ ਲਓ।
ਥੱਲੇ ਬੈਠ ਜਾਓ, ਥੱਲੇ ਬੈਠ ਜਾਓ।
ਇਹ ਦੇ ਤੇ।
ਆ ਮੇਰਾ ਭਰਾ ਆ ਖਾਲਸਾ ਮੌਂਟੀ।
ਠੀਕ ਹੈ।
ਠੀਕ ਆ।
ਤੁਸੀਂ ਕੋਸ਼ਿਸ਼ ਕਰੋ, ਪੈਸੇ ਕੋਲ ਰੱਖ ਲਓ, ਤੁਸੀਂ ਬਣਾ ਦਿਓ, ਟੀਮ ਭੇਜ ਦਿਓ ਸਾਡੇ ਲਈ।
ਮੇਰੀ ਗੱਲ ਸੁਣ ਲਓ। ਵੀਰੇ, ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲਓ।
ਇਹ ਤੁਸੀਂ ਪਿੰਡ ਦੇ ਹੋ ਵੀਰੇ।
ਮੇਰੀ ਗੱਲ ਸੁਣ ਲਓ, ਪਿੰਡ ਦੇ ਹੋ, ਠੀਕ ਆ। ਜਦੋਂ ਮੈਨੂੰ ਫੋਨ ਕਰਿਆ ਕਰੋਗੇ, ਜਦੋਂ ਹੁੰਦਲ ਨੂੰ ਕਰਿਆ ਕਰੋਗੇ, ਸਾਡੀ ਟੀਮ 'ਚ ਇੰਨਾ ਲਈ ਜੋ ਵੀ ਕਹੋਗੇ, 20 50 ਲੱਖ ਕੁਛ ਵੀ, ਠੀਕ ਆ ਬਾਈ ਜੀ। ਆ ਯਾਰ ਮੇਰੀ ਗੱਲ, ਮੇਰਾ ਵੀਰਾ ਜੋ ਵੀ, ਪਹਿਲਾਂ ਤਾਂ ਆਪਾਂ ਇੱਥੇ
ਕਮਰਾ ਪਾ
ਨਾ, ਇਹਨਾਂ ਨੂੰ ਆਪਾਂ ਨਹੀਂ ਵੀਰੇ, ਇੱਥੇ ਪਿੰਡ ਕਿਤੇ ਆਪਾਂ ਕਿਤੇ ਇਹਨਾਂ ਨੂੰ ਸਕੂਲ 'ਚ ਨਹੀਂ ਭੇਜ ਸਕਦੇ।
ਟੀਨ ਪਾ ਕੇ ਹਜੇ ਪ੍ਰੋਪਰ ਸਿਸਟਮ ਨਹੀਂ।
ਇੱਥੇ ਹੀ ਇਹਨਾਂ ਦਾ ਘਰ ਬਣਿਆ ਹੋਣਾ ਚਾਹੀਦਾ।
ਨਹੀਂ ਯਾਰ, ਨਹੀਂ ਵੀਰੇ, ਇੱਥੇ
ਅਗਲੇ ਗੇੜੇ ਅਸੀਂ ਆਵਾਂਗੇ ਤੇ ਇਹ ਚੀਜ਼
ਹਾਂ,
ਫਿਰ ਕੋਈ ਟੇਕ ਕੇਅਰ, ਮੈਂ ਪਤਾ ਕੀ ਕਹਿੰਦਾ, ਕਿਤੇ ਸੰਸਥਾ 'ਚ ਜਿੱਥੇ ਇਹਨਾਂ ਦੀ ਬਹੁਤ ਤਕੜੀ,
ਤਿਆਰ ਹੋਣੀ ਚਾਹੀਦੀ ਇਹਨਾਂ ਦੀ।
ਆਪਾਂ ਚਰਚ ਵਿੱਚ ਅਰੇਂਜਮੈਂਟ ਕਰ ਦਿੰਦੇ ਆ ਜੀ।
ਜਿੱਥੇ ਯਾਰ ਚਰਚ ਵੀ ਸੀ ਠੀਕ ਆ, ਜਿਵੇਂ ਬਾਈ ਮਿੰਟੂ ਦੀ ਆ ਸੰਸਥਾ ਆ, ਮੈਂ ਉਹਨੂੰ ਪੇ ਕਰਿਆ ਕਰਾਂਗੇ ਯਾਰ ਆਪਾਂ, ਠੀਕ ਆ,
ਉੱਚੀ ਜਗ੍ਹਾ
ਮਨੁੱਖਤਾ ਦੀ ਸੇਵਾ ਵਾਲੇ ਨੂੰ।
ਮਨੁੱਖਤਾ ਦੀ ਸੇਵਾ 'ਚ, ਜਾਂ ਕਿਤੇ ਵੀ ਜਿੱਥੇ ਇਹਨਾਂ ਦੀ ਮਾਲਿਸ਼ ਹੋ ਸਕੇ, ਜਿੱਥੇ ਇਹਨਾਂ ਨੂੰ।
ਬਸ ਹਾਂਜੀ, ਉੱਥੇ ਹੋ ਜੇ ਅਰੇਂਜਮੈਂਟ ਤੇ ਵਧੀਆ ਜੀ।
ਇਹ ਵੀ ਨਹੀਂ
ਇੱਥੇ ਪਿੰਡ ਦੇ ਵਿੱਚ ਕੋਈ ਨਾ ਕੋਈ ਕੰਮ।
ਮੇਰੀ ਗੱਲ ਸੁਣ ਲਓ, ਸਾਰਾ ਕੁਝ ਆ ਖਾਲਸਾ ਵੀਰੇ, ਨੰਬਰ ਸਰਪੰਚ, ਮੇਰੀ ਗੱਲ ਸੁਣ,
ਆ ਘਰ ਬਣਵਾਓ ਯਾਰ, ਪ੍ਰੋਪਰ ਸਾਰਾ ਕਰਵਾਓ।
ਮੇਰਾ ਬ੍ਰਦਰ ਸਰਪੰਚ ਆ।
ਜ਼ਿੰਦਗੀ ਹੈ
ਹਾਂਜੀ, ਬ੍ਰਦਰ ਆ।
ਮੈਂ ਬੇੜਾ ਚੱਕਦਾ ਯਾਰ।
ਸਰਪੰਚ ਬ੍ਰਦਰ ਸਾਡਾ ਸਰਪੰਚ ਤੂੰ ਆ, ਅੱਜ ਤੂੰ ਮਿਲਿਆ, ਤੇਰੇ ਕਰਕੇ ਆਏ ਆ।
ਹਾਂ ਹਾਂਜੀ, ਠੀਕ।
ਆ ਡਾਰਲਿੰਗ, ਇੱਕ ਗੱਲ ਸੁਣ, ਠੀਕ ਆ?
ਵੀਰੇ ਮੇਰੇ ਕਨੀ ਤੇ ਲਾ ਜ਼ਿੰਮੇਵਾਰੀ ਯਾਰ,
ਤੁਸੀਂ
ਨਹੀਂ
ਮੈਂ ਕਰਦਾ।
ਕਰੋ।
ਨਹੀਂ, ਜ਼ਿੰਮੇਵਾਰੀ ਸਾਡਾ, ਜਿੱਥੇ ਜ਼ਿੰਮੇਵਾਰੀ ਹੁਣ ਕੱਲਾ ਜ਼ਿੰਮੇਵਾਰੀਆਂ ਚੱਕਣ
ਹਾਂ
ਹਾਂ, ਨਾ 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 ਨਾ, ਮੈਂ ਜੇ ਕਰਨਾ
ਲੱਗ ਜਾਏਗਾ। ਜ਼ਿੰਮੇ ਹੈ, ਜਦੋਂ ਇਕੱਠੇ ਤੁਰੇ ਆ, ਮੇਰਾ ਭਰਾ ਆ ਸਰਪੰਚ ਵੀਰੇ, ਇਹ ਪਲਾਨਡ ਕਰੋ, ਮਨੁੱਖਤਾ ਦੀ ਸੇਵਾ ਕਰੋ। ਜੋ ਖਰਚਾ ਮਹੀਨੇ ਦਾ 20 ਲੱਖ ਆਪਣਾ 20,000 ਆਵੇ, 40,000 ਆਵੇ, 50,000, ਠੀਕ ਆ, ਲਾਈਫ ਟਾਈਮ ਲਈ ਆ ਚੀਜ਼ ਕਰੋ, ਠੀਕ ਆ, ਕਿਉਂਕਿ ਮੈਂ ਕਹਿ ਕੇ ਚੱਲ ਜਾਣਾ, ਮੈਂ ਪੈਸਿਆਂ ਦੀ ਹੈਲਪ ਕਰ ਸਕਦਾ, ਠੀਕ ਆ।
ਠੀਕ ਹੈ ਜੀ, ਬਿਲਕੁਲ ਜੀ, ਆਪਾਂ ਕਰਾਂਗੇ ਤੁਹਾਨੂੰ।
ਤੁਸੀਂ ਕੋਈ ਬੰਦਾ ਕਿਤੇ ਆਪਾਂ ਮਨੁੱਖਤਾ ਸੇਵਾ ਇਹਨਾਂ ਨੂੰ ਐਡਮਿਸ਼ਨ ਦਵਾ ਦਈਏ ਉੱਥੇ ਹੁੰਦਾ ਨਾ।
ਹਾਂ ਠੀਕ ਹੈ ਜੀ, ਅਸੀਂ ਨੰਬਰ ਲੈ ਲਾਂਗੇ ਭਾਜੀ।
ਮੈਂ ਬਾਈ ਮਿੰਟੂ ਨਾਲ ਕਰਦਾ, NGO ਨਾਲ ਗੱਲ ਕਰਦਾ ਯਾਰ, ਇੱਥੇ ਭੂੰਡ ਫਿਰਨ ਦੇ ਆ, ਝਾਕੀ ਪੀਲੇ ਜੇ, ਕੋਈ ਲੜ ਜੇ ਕਰ ਜੇ
ਹਾਂਜੀ,
ਪਰਿੰਡਾ ਫੜ ਗਏ,
ਯਾਰ, ਭਰਿੰਡਾਂ ਆਈਆਂ, ਕੀ ਕਮਰਾ ਵੀ ਯਾਰ ਕੀ ਆ ਇੱਥੇ
ਬੁਰਾ ਹਾਲ ਹੈ ਵੀਰੇ ਇਹਨਾਂ ਦਾ।
ਬਾਈ ਜੀ।
ਤੁਸੀਂ ਹੁਣ ਪੈਸੇ ਇਹਨਾਂ ਨੂੰ ਸਾਂਭ ਹੋ ਜੂਗੇ, ਇਹ ਸਾਂਭ ਲੈਣਗੇ।
ਆਪਾਂ ਇਹ ਚਾਹੁੰਦੇ ਆ ਪੈਸੇ ਰੱਖੋ,
ਕੱਲ ਨੂੰ ਕਿਤੇ ਪੈਸੇ ਖੋਹ ਲਏ
ਨਹੀਂ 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 ਨਹੀਂ, ਆਹ ਕੈਮਰੇ ਇੱਥੇ ਹੈਗੇ ਆ ਨਾ, ਸ਼ੁਕਰ ਆ
ਜਦੋਂ ਥੋੜਾ ਮਾਹੌਲ ਸਹੀ ਹੁੰਦਾ ਤੁਸੀਂ ਆਪ ਆ ਜਾਓ।
ਅਸੀਂ
ਕੈਮਰੇ ਆ, ਪਾਸੇ ਹੋਵੋ। ਆਹ ਭਾਊ ਨੂੰ ਅਸੀਂ 2 ਲੱਖ ਦੇ ਕੇ ਚੱਲੇ ਆ, ਲੱਖ ਲੱਖ ਰੁਪਇਆ ਆ ਨਾ ਪੈਸੇ ਇਹ ਤੁਹਾਨੂੰ ਦਿਆ ਕਰਨਗੇ।
ਇਹਨਾਂ ਦਾ ਆ ਤੁਸੀਂ ਫੜ ਲਓ ਚਾਹੇ
ਮੇਰੀ ਗੱਲ ਸੁਣ ਲਾ ਸਰਪੰਚ, ਹੋਰ ਲੋੜ ਪਈ ਤੂੰ ਫੋਨ ਕਰਨਾ।
ਹਾਂਜੀ
ਹੋਰ ਕਰਾਂਗੇ ਇਹਨਾਂ ਦਾ ਬਣਾ ਯਾਰ।
ਇਹਨਾਂ ਵਾਸਤੇ ਇਹਨਾਂ ਵਾਸਤੇ ਆਪਾਂ ਕੀ ਚੀਜ਼, ਮੈਂ ਤਾਂ ਪਤਾ ਕਿ ਨਾ ਕੋਈ ਮੇਡ ਜਾਂ ਕੋਈ ਡਰਾਈਵਰ ਇੱਕ ਬੰਦਾ ਇਹਨਾਂ ਨੂੰ ਪੱਕਾ ਹੀ ਦੇ ਦਈਏ, ਤਨਖਾਹ ਅਸੀਂ ਦਿਆ ਕਰਾਂਗੇ ਯਾਰ।
ਠੀਕ ਹੈ ਜੀ,
ਕੁਛ ਚੀਜ਼ ਵੀ ਇਹਨਾਂ ਦੀ ਟੇਕ ਕੇਅਰ ਇੱਥੇ ਪਿੰਡਾਂ 'ਚ ਹੁੰਦਾ ਨਹੀਂ ਯਾਰ ਕੰਮ ਨਾ।
ਜੇ ਮਨੁੱਖਤਾ ਲਈ ਹੋ ਜੇ। ਹਾਂਜੀ ਹਾਂਜੀ ਹਾਂਜੀ,
ਮਨੁੱਖਤਾ ਦੀ ਸੇਵਾ ਵਾਲੇ ਨੂੰ ਕਹਿ ਦਈਏ
ਮਨੁੱਖਤਾ ਸੇਵਾ ਬਾਈ ਮਿੰਟੂ ਦਾ ਨੰਬਰ ਹੈਗਾ ਯਾਰ, ਮੈਂ ਨਾ ਆਹ ਬਾਅਦ 'ਚ ਕਰੂੰਗਾ, ਇੱਕ ਵਾਰੀ ਕੈਮਰੇ ਚੱਲੀ ਜਾਂਦੇ ਆ, ਮੈਂ ਗੱਡੀ 'ਚ ਬਹਿ ਕੇ ਆਹ ਚੀਜ਼ ਦਾ ਹੱਲ।
ਉਹਨਾਂ ਨੂੰ ਕਹਿ ਦਿਓ ਜੀ।
ਸਰਪੰਚ ਸਾਹਿਬ ਦਾ ਵੀਰੇ ਪਰਸਨਲ ਨੰਬਰ ਲਿਖ।
ਨਹੀਂ, ਆਪਾਂ ਇਹਨਾਂ ਨੂੰ ਪੈਸੇ ਸਰਪੰਚ ਸਾਹਿਬ ਨੂੰ ਦੇ ਦਈਏ, ਕਰਾ ਦੇਣਗੇ।
70 ਜੇ ਅਸੀਂ ਚਾਹੁੰਦੇ ਆ
ਮੈਡਮ ਕੀ ਡਿਸੀਜਨ?
ਹਾਂਜੀ,
ਵੀ ਜੇ ਤੁਸੀਂ ਕਰੋ, ਆਪਾਂ ਤੁਹਾਨੂੰ ਫੋਨ ਕਰਦੇ ਜਦੋਂ ਮਾਹੌਲ
ਰੰਧਾਵਾ ਸਾਹਿਬ ਕਿੱਥੇ ਆ? ਰੰਧਾਵਾ ਸਾਹਿਬ,
ਨਾ ਨਾ ਨਾ, ਤੁਸੀਂ ਉਹ ਕਰੋ,
ਸਹੀ ਹੋਏਗਾ।
ਨਹੀਂ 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 ਨਹੀਂ, ਰੰਧਾਵਾ ਸਾਹਿਬ ਕੀ ਫੈਸਲਾ ਲੈਣਾ ਚਾਹੀਦਾ ਇੱਥੇ?
ਅਸੀਂ ਨਹੀਂ ਹੁਣ ਦੇਤੇ ਬਸ, ਤੁਸੀਂ ਕਰੋ।
ਕਿਉਂਕਿ 2 ਲੱਖ ਆਪਾਂ ਦੇਤਾ, ਕੋਈ ਬਲਾਈਂਡ ਨੇ ਕੋਈ ਖੋਹ ਕੇ ਲੈ ਗਿਆ ਯਾਰ।
ਆਪਾਂ ਚਾਹੁੰਦੇ ਆ ਵੀ ਇਹ ਆਪ ਕਰਨ, ਆਪ ਅਸੀਂ ਸਹੀ ਹੁੰਦਾ ਤੇ ਬੁਲਾ ਲਾਂਗੇ ਆਪਾਂ ਤੁਹਾਨੂੰ, ਜਦੋਂ ਥੋੜਾ ਮਾਹੌਲ ਸਹੀ ਹੁੰਦਾ ਤੇ।
ਕੀ ਇਹਦੇ ਵਿੱਚ ਦੱਸਾਂ ਕੀ ਆ?
ਇਹਦੇ ਲਈ ਮਜਬੂਰੀ ਆ,
ਇੱਕ ਮਿੰਟ, ਇੱਕ ਮਿੰਟ, ਆਪਾਂ ਇਹਨਾਂ ਦਾ ਘਰ ਬਣਾ ਕੇ ਦਈਏ, ਠੀਕ ਹੈ?
ਹਾਂ,
ਉਹਦੇ ਵਿੱਚ ਇਹ ਜਿਹੜੇ ਖਰਚਣ ਜੋਗੇ ਪੈਸੇ
ਇਹਨੇ ਸ਼ੁਰੂਆਤ ਕਰ ਦੇਣ,
ਉਹ ਦੇ ਦਿਓ ਬਸ
ਹਾਂ ਹਾਂ
ਸਰਪੰਚ ਸਾਹਿਬ ਸ਼ੁਰੂ ਕਰ ਦੇਣ।
ਇੱਕ ਵਾਰੀ ਆਹ 2 ਲੱਖ ਰੁਪਈਆ ਆ ਇਹਨਾਂ ਦੇ ਘਰ ਵਾਸਤੇ ਆ, ਉਹ ਖਰਚਣ ਵਾਸਤੇ 40,000 ਰੁਪਈਆ ਦੇ ਦੇ,
ਸਰਪੰਚ ਸਾਹਿਬ ਨੂੰ
ਪੈਸੇ। ਹਾਂ
ਯਾਰ, ਆਪਾਂ ਮੈਂ ਵੇਖ ਕੇ ਜਾਊਂਗਾ।
ਨਹੀਂ ਨਹੀਂ, ਕਰ ਲੈਣ।
ਇੱਧਰ ਦੇਖੋ,
ਸਮਝ ਆ ਰਿਹਾ ਕੌਣ ਆਇਆ, ਕੌਣ ਆਇਆ, ਕੌਣ ਆਇਆ?
ਖਰਚਣ ਵਾਸਤੇ 20,000 ਦੇ ਦੇ, ਇਹ 20 ਹਾਂ, 10, ਹਾਂ, 20 ਦੇ ਦੇ, 20 ਦੇ ਦੇ, 10 10 ਦੋਵਾਂ ਨੂੰ।
ਨਹੀਂ ਪਤਾ ਲੱਗਦਾ, ਬੋਲ ਨਹੀਂ ਸਕਦਾ। ਨਾ ਇਸ਼ਾਰੇ ਮਾੜੇ ਮੋਟੇ ਨਿਕਲਣੇ ਤੇ
ਆ ਮੇਰੀ ਗੱਲ ਸੁਣ, 10-10 ਹਜ਼ਾਰ ਰੁਪਇਆ ਦੋਵਾਂ ਨੂੰ ਆ ਇਹਨਾਂ ਦਾ ਖਰਚਣ ਵਾਲਾ ਆ।
ਇਹ ਉਹਨਾਂ ਨੂੰ ਫੜਾ ਦਿਓ।
ਦੋ ਆ ਲੋ।
ਇਹਨਾਂ ਦੇ ਦਿਓ,
ਨਹੀਂ ਯਾਰ, ਇਹਨਾਂ ਫਿਰ ਕੋਈ ਖੋਲੂਗਾ ਯਾਰ।
ਬੋਲੇਗਾ ਇਹਨਾਂ ਨੂੰ। ਅਸੀਂ ਤੇ ਚਾਹੁੰਦੇ ਹਾਂ ਸਹੀ ਮੈਨੇ ਕਿ ਇਹੀ ਰਿਕੁਐਸਟ ਹੁੰਦਾ।
ਆ ਤੁਹਾਡੇ ਕੋਲ ਦੇ ਕੇ ਚੱਲਿਆ, ਸਰਪੰਚ ਕੋਲ ਆ।
ਤੁਹਾਨੂੰ ਮੈਂ ਦੱਸ ਦੂੰਗਾ ਜਦੋਂ ਆਪਾਂ ਕਰਨਾ ਇੰਨੀ।
ਬਾਈ ਜੀ, ਪੈਸੇ ਸਰਪੰਚ ਕੋਲ ਦਿੱਤੇ ਆ, ਇਹਨਾਂ ਨੂੰ ਨਹੀਂ ਦਿੱਤੇ। ਸਰਪੰਚ ਘਰ ਬਣਾ ਕੇ ਦਊਗਾ। ਦਿਹਾੜੀਆਂ ਦੀ ਲੋੜ ਹੋਈ, ਦਿਹਾੜੀਆਂ ਜਿੰਨੇ ਪੈਸੇ ਕਹੋਗੇ ਪੈਸੇ ਸਾਡੇ ਲਾਉਣਗੇ। ਤੁਸੀਂ ਆਪ ਘਰ ਬਣਾ ਕੇ ਦੇਣਾ, ਨਾਲ ਪੈਸੇ ਅਸੀਂ ਭੇਜਾਂਗੇ, ਤੁਸੀਂ ਬਸ
ਇਹ ਸਾਰੇ ਸਾਥ ਦਿੰਦੇ
ਆ 10,000
ਰਲਣਾ ਹੈ ਨਾਲ
ਇਹ ਸਾਰੇ ਇਕੱਠੇ ਆ ਜੀ, ਇੱਕ ਜੁੱਟ ਆ
ਵੀਰੇ
ਇਹ ਕੋਈ ਇਕਜੁੱਟ ਆ ਜੀ।
ਸਾਰੇ।
ਬਸ।
ਹਾਂਜੀ,
ਓਏ ਮੇਰੇ ਵੀਰੋ, ਓਏ ਆ ਬਸ ਆ ਚੀਜ਼ ਆ ਸੰਭਾਲ ਲਓ। ਤੁਹਾਡੀਆਂ
ਇਹਨਾਂ ਨੂੰ ਟੱਬਰ ਨੂੰ ਸਾਂਭ ਲਓ
ਪੁਸ਼ਤਾਂ ਮੈਂ ਕਹਿੰਦਾ ਵੀ ਤੁਹਾਨੂੰ ਕਿਸੇ ਚੀਜ਼ ਦੀ ਕਮੀ ਅਸੀਂ ਦੋਵੇਂ ਭਰਾ ਨਹੀਂ ਆਉਣ ਦਿੰਦੇ।
ਤੂੰ ਵੀਰੇ।
ਓ ਯਾਰ, ਮਾਇਆ ਨਹੀਂ ਡੇਗੀ ਦੀ ਹੁੰਦੀ ਵੀਰੇ, ਬੜਾ ਮਿਹਨਤਾਂ ਕਰ ਕਰ ਮਾਇਆ ਜੁੜਦੀ ਆ।
ਵੀਰੇ ਦਈ ਯਾਰ, ਆ ਦਈ ਯਾਰ, ਮੈਨੂੰ ਦਈ ਯਾਰ।
ਆ ਲੈ,
ਵਾਹਿਗੁਰੂ।
ਮਾਇਆ ਇੱਕ ਨਹੀਂ, ਮੈਨੂੰ ਸਾਰੀ ਦੇ ਮਾਇਆ। ਜਿਹੜੇ ਮਾਇਆ ਨਹੀਂ ਡੇਗੀ ਦੀ, ਮਾਇਆ ਬੜੀਆਂ ਮਿਹਨਤਾਂ ਕਰਕੇ ਜੁੜਦੀ ਆ।
ਇਹਦੇ ਵਿੱਚ
ਜੀ ਜੇ ਕਿਤੇ ਤੁਸੀਂ ਆਪ ਕਰੋ ਨਾ,
ਇਹ ਇੱਕ ਨਾ ਆ ਸਰਪੰਚ ਸਾਹਿਬ, ਤੁਸੀਂ ਪਹਿਲਾਂ ਹੀ ਡੇਗਦਾ
ਯਾਰ
ਅਸੀਂ ਤੁਹਾਡੇ ਨਾਲ ਆ,
ਮੱਥੇ ਲਾਓ।
ਮੇਰੀ ਗੱਲ ਸੁਣ ਮੇਰਾ ਵੀਰ,
ਅਸੀਂ
ਵਾਹਿਗੁਰੂ
ਪਹਿਲਾਂ
ਹਮੇਸ਼ਾ ਲਈ ਨਾਲ ਆ ਤੁਹਾਡੇ।
ਮੇਰੀ ਗੱਲ, ਉਹ ਮਿੱਤਰੋ,
ਜਸਪਿੰਦਰ ਮੇਰੀ ਗੱਲ ਸੁਣ।
ਕੋਈ ਕਲਾਕਾਰ ਨਹੀਂ ਆਇਆ ਬਸ।
ਕੋਈ ਨਹੀਂ ਆਇਆ, ਪਰ ਸਾਰੇ ਕਲਾਕਾਰ ਮੇਰੇ ਭਰਾ ਨੇ, ਸਾਰੇ ਕਲਾਕਾਰ ਸਭ ਆਉਣਗੇ।
ਨਹੀਂ ਜੀ, ਇਹਨਾਂ ਕੋਲ ਕੋਈ ਨਹੀਂ ਆਇਆ।
ਮੈਂ ਅੱਜ ਆਇਆ ਨਾ, ਅੱਜ 2 ਲੱਖ ਦੀ ਸੇਵਾ, ਠੀਕ ਆ। 15 ਦਿਨਾਂ, 10-15 ਦਿਨਾਂ ਜਦੋਂ ਆ ਪਾਣੀ ਡਿੱਗਦਾ, ਠੀਕ ਆ, ਜਿੰਨੇ ਪੈਸੇ ਆਏ 2 ਲੱਖ ਆ ਗਿਆ, 8 ਲੱਖ ਰੁਪਇਆ ਸਾਡੇ ਲੋ ਹੋਰ ਆਊਗਾ, 10 ਲੱਖ ਚ ਘਰ ਪਾ ਕੇ ਦੇਣਾ, ਠੀਕ ਆ।
ਠੀਕ ਆ ਭਾਈ।
ਇਹਦੇ ਵਿੱਚ ਮੇਰੀ ਗੱਲ ਸੁਣ, ਘਰ ਰੈਡੀ ਕਰਨਾ ਸ਼ੁਰੂ ਕਰ। ਆ ਮੁੰਡੇ ਤੇਰਾ ਜੇ ਤੈਨੂੰ ਜਿਹੜਾ ਤੈਨੂੰ ਸਾਥ ਚਾਹੀਦਾ ਚਾਹੀਦਾ, ਜੇ ਤੈਨੂੰ ਕੋਈ ਚੀਜ਼ ਚਾਹੀਦੀ ਆ
ਆ ਜੀ, ਇਹ ਮੁੰਡੇ ਨੂੰ ਨਾਲ ਲਾ ਦਿਓ ਮੇਰੇ,
ਇਹ ਸਾਰੀ ਜੀ
ਇਹ ਆ ਲਾ ਤੇਰੇ ਨਾਲ ਲਾ ਕੇ।
ਇਹਨੂੰ ਨਾਲ ਲਾ ਦਿਓ ਮੁੰਡੇ ਨੂੰ, ਇਹ ਨਾਲ ਦੇ ਪਿੰਡ ਦਾ ਮੇਰੇ।
ਇਹ ਸਾਰੀ ਟੀਮ ਆ CI staff Amritsar. ਸੋ CI ਦੀ ਟੀਮ ਨਾਲ ਲੱਗੀ ਆ। ਸੋ CI ਦੀ ਟੀਮ ਦੇ ਰੰਧਾਵਾ ਸਾਹਿਬ ਨੇ ਮੇਰਾ, ਅਸੀਂ ਇਕੱਠੇ ਪੜ੍ਹੇ ਆ ਸ਼ੁਰੂ ਤੋਂ, ਮੇਰਾ ਭਰਾ ਆ ਤੇ ਰੰਧਾਵਾ ਸਾਹਿਬ, ਅਸੀਂ ਸੇਵਾ ਤੁਹਾਨੂੰ ਭੇਜਣੀ ਆ,
ਅਸੀਂ
ਆਪਾਂ ਘਰ
ਠੀਕ ਆ।
ਇੱਦਾਂ ਕਰੋ
ਅਸੀਂ 8 ਲੱਖ ਰੁਪਏ ਤੁਸੀਂ ਰੰਧਾਵਾ ਸਾਹਿਬ
ਤੁਸੀਂ ਵੀਰੇ ਇੰਨੇ ਕੰਮ ਸ਼ੁਰੂ ਕਰਾ ਦਿਓ।
ਔਰ ਸਾਹਿਬ, ਇੰਨੀ ਕੁ ਗੱਲ ਮੰਨ ਲਓ ਇਹਨਾਂ
ਬਸ ਤੁਸੀਂ ਰੰਧਾਵਾ ਸਾਹਿਬ ਨਾਲ ਕਨੈਕਟ ਕਰਨਾ,
ਯਾਰ ਅੱਜ ਪੈਸੇ ਰੱਖੋ ਕੋਲ ਆ ਰੱਖੋ,
ਬਸ।
ਤੁਸੀਂ ਯਾਰ ਪਾਗਲ ਹੋ, ਤੁਸੀਂ ਆਪਣੇ ਕੋਲ ਰੱਖ ਕੇ ਸ਼ੁਰੂ ਕਰਾ ਦਿਓ ਨਾ ਇਹਨਾਂ ਦਾ ਕੰਮ, ਪੈਸੇ ਇੱਧਰੋਂ
ਇਹ ਜਦੋਂ ਤੋੜ ਸ਼ੁਰੂ ਕਰਾ ਦਿਓ, ਬਾਕੀ ਪੈਸੇ ਮੈਂ ਆਈ ਜਾਣਗੇ ਤੁਹਾਡੇ ਕੋਲ।
ਠੀਕ ਹੈ। ਮੇਰੀ ਗੱਲ ਸੁਣ ਲਓ, ਜੇ ਕੋਈ ਕਲਾਕਾਰ ਹੋਰ ਪੈਸੇ ਦੇ ਗਿਆ ਮਕਾਨ ਲਈ, ਰੰਧਾਵਾ ਸਾਹਿਬ ਆਪਾਂ ਇਹਨਾਂ ਦੇ ਨਾਮ ਤੇ 8 ਲੱਖ ਕਿਹਾ ਨਾ, 10 ਹੋ ਗਿਆ ਟੋਟਲ, ਆਪਾਂ FD ਕਰਾ ਦਾਂਗੇ,
ਬਿਲਕੁਲ
ਠੀਕ ਹੈ ਜੀ,
ਠੀਕ ਹੈ ਜੀ,
ਹਨਾ, ਕੋਈ ਚੀਜ਼ ਐਵੇਂ ਦੀ ਕਰਾ ਦਾਂਗੇ।
ਅਸੀਂ ਕੋਈ ਚੱਕਰ ਨਹੀਂ, ਅਸੀਂ ਹਰਗੋਬਿੰਦ ਨੂੰ ਸੱਦ ਕੇ ਕਹੋਗੇ, ਮੈਂ ਹਰਗੋਬਿੰਦ ਨੂੰ ਮੋਹਰੇ ਲੈ ਕੇ
ਆ ਹਰਗੋਬਿੰਦ ਤੇ ਰੰਧਾਵਾ ਸਾਹਿਬ, ਯਾਰ ਜਿੱਥੇ ਰੰਧਾਵਾ ਸਾਹਿਬ ਆ ਗਿਆ ਸਾਡਾ,
ਬਸ ਇਕੱਠੇ
ਸੀ ਸਟਾਫ ਠੀਕ ਹੈ ਜੀ, ਆਪਾਂ ਕਰ ਲਾਂਗੇ ਜੀ।
ਹਾਂ
ਚਲੋ ਜੀ ਅੱਗੇ ਸਾਰਾ ਚਲੋ ਕਰ ਲਓ।
ਕੋਈ ਨਹੀਂ, ਇਹ ਤੁਹਾਡੀ ਆ, ਤੁਸੀਂ ਸ਼ੁਰੂ ਕਰਾਓ, ਹਫ਼ਤੇ ਤੱਕ ਸ਼ੁਰੂ ਕਰਾਓ ਤੇ ਆਪਾਂ ਕਰੀਏ।
ਆ ਸਾਰੇ ਮੁੰਡੇ ਸੀਏ ਸਟਾਫ ਦੇ ਨੇ, ਸਾਰੇ ਅੰਮ੍ਰਿਤਸਰ ਸਾਰੇ ਸਾਰੇ ਸੇਵਾ ਕਰਨਗੇ।
ਠੀਕ ਹੈ ਜੀ, ਮੈਂ ਜਾਣਦਾ ਜੀ ਇਹਨਾਂ ਨੂੰ, ਮੈਂ ਕਰਦਾ। ਠੀਕ ਹੈ ਜੀ।
ਤੇ
ਹਾਂ ਹਾਂ, ਸਰਪੰਚ ਸਾਹਿਬ ਨੰਬਰ ਨੋਟ 70 87।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਪਾਣੀ ਭਾਈ ਜੀ, ਪਾਣੀ ਥੱਲੇ ਆਉਣ ਸਾਰੀ ਕੰਮ ਸਟਾਰਟ ਕਰਾ ਦੇਣਾ।
ਹਫ਼ਤੇ 10 ਦਿਨਾਂ ਸਟਾਰਟ ਹੋਊਗਾ।
ਕੋਈ ਗੱਲ ਨਹੀਂ ਜਾਏਗਾ।
ਅੱਗੇ ਸੇਵਾ ਲੈਣੀ ਤੁਰਿਓ ਮਾੜਾ ਜਿਹਾ ਅੱਗੇ ਸੇਵਾ ਆਇਓ।
ਆ ਜਾਓ ਭਾਜੀ।
ਬਾਬਾ ਯਾਰ ਇੱਕ ਵਾਰੀ ਮੈਂ ਮਿਲ ਲਵਾਂ ਯਾਰ, ਯਾਰ।
ਮਿਲ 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 ਜੱਫੀ ਪਾਲ। ਮੈਮ ਚੱਲਿਓ ਜੀ ਅਗਲੇ ਘਰ ਚਲੋ।
ਵਾਹਿਗੁਰੂ ਵਾਹਿਗੁਰੂ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਇਹਦਾ ਬੋਲ ਨਹੀਂ ਸਕਦੇ ਬਾਈਟ।
ਥੋੜਾ ਜਿਹਾ
ਸਰਪੰਚ ਸਾਹਿਬ, ਚੱਲੋ ਅੱਗੇ ਮਾੜਾ।
ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ ਬਾਬਾ।
ਨਹੀਂ
ਭਲੀ।
ਉਦਾਂ ਵੈਸੇ ਟੇਕ ਗੱਲ।
ਤਾਂ ਬਿਲਕੁਲ ਇਸ ਪਰਿਵਾਰ ਦੇ ਹਾਲਾਤ ਬੇਹੱਦ ਤਰਸਯੋਗ ਹੈ। Mankirat Aulakh ਆਉਂਦੇ ਨੇ, 2 ਲੱਖ ਨਗਦ ਦਿੰਦੇ ਨੇ। ਸਰਪੰਚ ਸਾਹਿਬ ਜੋ ਇਸ ਪਿੰਡ ਦੇ ਨੇ, ਉਹਨਾਂ ਨੂੰ ਕਹਿੰਦੇ ਮਦਦ ਕਰੋ ਤੇ ਹੋਰ 8 ਲੱਖ ਦੀ ਹੋਰ ਮਦਦ ਦਾ ਇਹਨਾਂ ਨੇ ਭਰੋਸਾ ਦਿੱਤਾ ਹੈ। ਹਾਲਾਤ ਇਹਨਾਂ ਦੇ ਵੇਖੇ ਨਹੀਂ ਜਾਂਦੇ ਤੇ ਇਸ ਸੰਕਟ ਦੇ ਵਿੱਚ ਸਭ ਨੂੰ ਜ਼ਰੂਰਤ ਹੈ ਇਹਨਾਂ ਦੇ ਨਾਲ ਖੜਨ ਦੀ। ਬਹੁਤ ਵੱਡੀ ਮਦਦ ਜੋ ਹੈ ਇਸ ਪਰਿਵਾਰ ਦੀ ਇਹ ਕਲਾਕਾਰ ਕਰਕੇ ਗਏ ਨੇ। ਪੰਜਾਬ ਜੋ ਹੈ ਹੜ੍ਹਾਂ ਦੇ ਸੰਕਟ ਚੋਂ ਨਿਕਲ ਰਿਹਾ ਹੈ। ਇਸ ਵਕਤ ਸਭ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਪਰਿਵਾਰ ਦੀ ਵੱਡੀ ਮਦਦ Mankirat Aulakh ਨੇ ਕੀਤੀ ਹੈ ਤੇ ਹੋਰ ਮਦਦ ਦਾ ਵੀ ਭਰੋਸਾ ਦਿੱਤਾ ਹੈ। ਇਹ ਨਾ ਦੇਖ ਸਕਦੇ ਨੇ, ਨਾ ਸੁਣ ਪਾਉਂਦੇ ਨੇ ਤੇ ਨਾ ਹੀ ਬੋਲ ਸਕਦੇ ਨੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਸੋਚੋ ਕਿ ਹੜ੍ਹਾਂ ਦੇ ਪਾਣੀ 'ਚ ਇਹਨਾਂ ਨੇ ਕਿਵੇਂ ਇੱਥੇ ਗੁਜ਼ਾਰਿਆ। ਇੱਥੇ ਬਹੁਤ ਸਾਰੇ ਜੋ ਭੂੰਡ ਨੇ ਉਹ ਇੱਥੇ ਘੁੰਮ ਰਹੇ ਨੇ, ਪਤਾ ਨਹੀਂ ਕਿਸ ਤਰ੍ਹਾਂ ਇਹ ਗੁਜ਼ਾਰਾ ਕਰ ਰਹੇ ਨੇ। ਕੀ ਕਹੋਗੇ ਕਿ ਇਹ ਜੋ ਪੈਸੇ ਨੇ ਤੁਹਾਨੂੰ ਦਿੱਤੇ ਨੇ, ਜ਼ਿੰਮੇਵਾਰੀ ਜੋ ਹੈ ਤੁਹਾਨੂੰ ਸੌਂਪੀ ਗਈ ਹੈ ਇਹਨਾਂ ਦੀ?
ਬਿਲਕੁਲ ਜੀ, ਬਿਲਕੁਲ ਜੀ। ਇਹ ਬਹੁਤ ਧੰਨਵਾਦ ਹੈ। ਸਾਡੇ ਪਹਿਲਾਂ ਕੋਈ ਵੀ ਕਲਾਕਾਰ ਇੱਥੇ ਨਹੀਂ ਪਹੁੰਚਿਆ। ਜੇ ਕੋਈ ਆਇਆ ਤੇ ਬਾਹਰੋਂ ਫੋਟੋਆਂ ਖਿਚਾ ਕੇ ਚਲ ਗਿਆ। ਜੇ ਇੱਥੇ ਕਿਸੇ ਨੇ ਮਦਦ ਕੀਤੀ ਆ ਤੇ ਉਹ ਔਲਖ ਸਾਹਿਬ ਨੇ ਕੀਤੀ ਆ, Mankirat Aulakh ਹੋਣਾ ਨੇ। ਸਾਰੇ ਕਲਾਕਾਰ ਆਏ, ਇਹ ਨਹੀਂ ਵੀ ਆਇਆ ਨਹੀਂ ਆ, ਕਿਸੇ ਨੇ ਮਦਦ ਨਹੀਂ ਕੀਤੀ। ਬਸ ਪਾਣੀ ਦੀਆਂ ਬੋਤਲਾਂ ਫੜ ਕੇ ਇੱਧਰੋਂ ਹੋ ਜਾਂਦੇ, ਉੱਧਰੋਂ ਹੋ ਕੇ ਚਲ ਜਾਂਦੇ ਰਹੇ ਆ। ਇਹਨਾਂ ਵੱਲ ਤੇ ਵਿਚਾਰਿਆਂ ਵੱਲ ਵੇਖਿਆ, ਪਹਿਲੇ ਕਲਾਕਾਰ ਨੇ ਜਿਨ੍ਹਾਂ ਨੇ ਵੇਖਿਆ ਆ। ਉਹਨਾਂ ਨੇ ਸਾਰੇ ਘਰ ਬਣਾਉਣ ਦੀ ਜ਼ਿੰਮੇਵਾਰੀ ਲਈ ਆ। ਆਹ 2 ਲੱਖ ਰੁਪਈਆ ਨਾਲ ਉਹਨਾਂ ਦੇ ਖਰਚੇ ਲਈ 40,000 ਰੁਪਈਆ। ਉਹਨਾਂ ਕਿਹਾ ਵੀ ਜੋ ਵੀ ਇਹਨਾਂ ਦਾ ਖਰਚਾ ਆ, ਰਹਿਣ ਸਹਿਣ ਆ, ਕੋਈ ਇਹਨਾਂ ਦੀ ਦਵਾਈ ਆ, ਘਰ ਇਹਨਾਂ ਦਾ ਸ਼ੁਰੂ ਕਰਾਉਣਗੇ ਤੇ ਸਾਨੂੰ ਕਹਿ ਕੇ ਗਏ ਆ ਵੀ ਤੁਸੀਂ ਸ਼ੁਰੂ ਕਰਾਓ। 2 ਲੱਖ ਰੁਪਈਆ ਦਿੱਤਾ ਆ। ਅਸੀਂ ਸਾਰੇ ਪਿੰਡ ਵੱਲੋਂ ਤਹਿ ਦਿਲੋਂ ਧੰਨਵਾਦ ਆ ਵੀ ਪਹਿਲੇ ਕਲਾਕਾਰ ਨੇ ਜਿਨ੍ਹਾਂ ਸਾਡੀ ਮਦਦ ਕੀਤੀ ਆ ਪਿੰਡ ਦੀ। ਇਹ ਨਹੀਂ ਵੀ ਇਕੱਲੀ ਇਹਨਾਂ ਦੀ ਕੀਤੀ ਆ, ਮਗਰ ਜਿੰਨੇ ਵੀ ਘਰ ਬਿਲਕੁਲ ਡੈਮੇਜ ਹੋ ਚੁੱਕੇ ਨੇ, ਜਿਹੜੇ ਛੱਤ ਤੋਂ ਇਲਾਵਾ ਨੇ, ਉਹਨਾਂ ਸਾਰਿਆਂ ਨੂੰ ਘਰ ਦੀ ਸੇਵਾ ਖਰਚਾ ਦੇ ਕੇ ਗਏ ਆ ਜੀ। ਤੇ ਸਾਰੇ ਤਕਰੀਬਨ ਘੱਟੋ ਘੱਟ ਨਹੀਂ ਤੇ 10 ਘਰ ਨੇ ਜਿਨ੍ਹਾਂ ਸਾਰਿਆਂ ਨੂੰ ਦੇ ਚੁੱਕੇ ਨੇ। ਗਾਂਹ ਵੀ ਮਤਲਬ ਦੇਣ ਲਈ ਸਾਡੇ ਨਾਲ ਚੱਲਣ ਦੇ ਆ। ਅਸੀਂ ਤਹਿ ਦਿਲੋਂ ਧੰਨਵਾਦ ਆ ਵੀ ਜਿਹੜੀ ਇਹ ਸਾਰੀ ਟੀਮ Mankirat Aulakh ਹੋਣਾ ਦੀ, ਜਿਨ੍ਹਾਂ ਨੇ ਇਹਨਾਂ ਵਿਚਾਰਿਆਂ ਦੀ ਕਿਸੇ ਨੇ ਸਾਰ ਨਹੀਂ ਲਈ ਵੀ।
ਨਾਲੇ ਇਹ ਤਾਂ ਨਾ ਬੋਲ ਸਕਦੇ ਨੇ, ਆਪਣੀ ਮਦਦ ਜੋ ਹੈ ਕਹਿ ਵੀ ਨਹੀਂ ਸਕਦੇ ਕਿ ਸਾਨੂੰ ਕਿੰਨੇ ਮਦਦ ਦੀ ਜ਼ਰੂਰਤ ਹੈ।
ਉਹ ਬਸ ਇਹ ਸਮਝ ਰਹੇ ਨੇ ਵੀ ਕੋਈ ਸਾਡੇ ਘਰ ਆਇਆ ਤੇ ਕੁਝ ਦੇਣ ਆਇਆ ਵੀ ਲਿਫਾਫਾ। ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਪੈਸੇ ਆ, ਉਹਨਾਂ ਨੂੰ ਕੋਈ ਸਮਝ ਕਲਾਕਾਰ ਆ।
ਨਾ ਇਹਨਾਂ ਨੂੰ ਪਤਾ ਕੋਈ ਕਲਾਕਾਰ ਹੈ, ਕੌਣ ਆਇਆ ਹੈ, ਕੌਣ ਨਹੀਂ, ਇਹਨਾਂ ਨੂੰ ਕੋਈ ਸਮਝ ਨਹੀਂ ਹੈ।
ਹਾਂਜੀ ਹਾਂਜੀ, ਬਸ ਇਹ ਤੇ ਇਹਨਾਂ ਦਾ ਵੱਡਾਪਨ ਆ ਵੀ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਉਹਨਾਂ ਨੇ ਪੈਸੇ ਵੇਖਣੇ ਵੀ ਨਹੀਂ ਆ। ਇੱਕ ਬੰਦਾ ਦਿੰਦਾ ਆ ਟੌਰ ਲਈ ਵੀ ਮੈਨੂੰ ਲੋਕ ਸਲਾਉਣਗੇ, ਇਹਨਾਂ ਦੇ ਮੂੰਹੋਂ ਸਲਾਉਣਾ ਵੀ ਨਹੀਂ ਆ ਵੀ ਔਲਖ ਸਾਹਿਬ ਪੈਸੇ ਦੇ ਕੇ ਗਏ ਆ।
ਇਹਨਾਂ ਦੇ ਘਰ ਤਾਂ ਪਾਣੀ ਦੀ ਬੋਤਲ ਤੱਕ ਨਹੀਂ ਪਹੁੰਚੀ ਹੋਣੀ।
ਬਿਲਕੁਲ ਜੀ ਨਹੀਂ, ਉਹਨਾਂ ਨੂੰ ਸਾਰਿਆਂ ਨੂੰ ਕੋਈ ਇਹਨਾਂ ਨਾ ਮੰਗਣ ਜਾਣਾ ਬਾਹਰ, ਨਾ ਕਿਸੇ ਨੇ ਦੇਣਾ ਆ, ਕਿਉਂਕਿ ਮਿਲਦਾ ਉਹਨੂੰ ਆ ਜਿਹੜਾ ਮੰਗਦਾ ਆ।
ਦੇਣਾ।
ਇਹ ਮੰਗ ਵੀ ਨਹੀਂ ਸਕਦੇ। ਹੁਣ ਇਹਨਾਂ ਨੂੰ ਬਸ ਇੰਨਾ ਪਤਾ ਵੀ ਸਾਡੇ ਘਰ ਕੋਈ ਆਇਆ ਤੇ ਲਿਫਾਫੇ 'ਚ ਪਤਾ ਨਹੀਂ ਬਿਸਕੁਟ ਪਾ ਕੇ, ਉਹਨਾਂ ਨੂੰ ਪੈਸਿਆਂ ਦਾ ਵੀ ਨਹੀਂ ਪਤਾ। ਤੇ ਇਹ ਔਲਖ ਸਾਹਿਬ ਦਾ ਧੰਨਵਾਦ ਵੀ ਨਹੀਂ ਤੇ ਬਹੁਤੇ ਲੋਕ ਕਰਦੇ ਪੈਸੇ ਦੇ ਕੇ ਤੇ ਉਹਨਾਂ ਨੂੰ ਕਹਿੰਦੇ ਵੀ ਬੋਲ ਕੇ ਦੱਸਣਗੇ ਸਾਡੀ ਚੜ੍ਹਾਈ ਹੋ ਗਈ। ਇਹ ਤੇ ਵਿਚਾਰੇ ਬੋਲ ਕੇ ਵੀ ਨਹੀਂ ਦੱਸ ਸਕਦੇ ਵੀ ਸਾਡੀ ਕੋਈ ਮਦਦ ਕਰ ਗਿਆ ਜੀ।
ਤਹਿ ਦਿਲੋਂ ਹੀ ਸਾਰੇ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ। ਪਹਿਲੇ ਸਿੰਗਰ ਨੇ ਜਿਨ੍ਹਾਂ ਨੇ ਗੱਲਾਂ ਨਾਲ ਨਹੀਂ, ਸਾਰਿਆਂ ਨੂੰ ਪੈਸੇ ਦੇ ਕੇ ਘਰ ਸ਼ੁਰੂ ਕਰਾਉਣ ਲਈ ਕਹਿ ਦਿੱਤਾ ਜੀ। ਤਹਿ ਦਿਲੋਂ ਧੰਨਵਾਦ ਜੀ।
ਬਿਲਕੁਲ ਧੰਨਵਾਦ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਹਾਲਾਤ ਵੀ ਦੇਖੋ ਇਸ ਪਿੰਡ ਦੇ, ਇਸ ਘਰ ਦੇ, ਕਿੰਨਾ ਕਿੰਨਾ ਪਾਣੀ ਇਸ ਘਰ 'ਚ ਵੜਿਆ।
ਤਾਂ ਦੇਖ ਸਕਦੇ ਹੋ, ਜਿਸ ਘਰ 'ਚ ਪਾਣੀ ਦੀ ਬੋਤਲ ਨਹੀਂ ਪਹੁੰਚੀ, ਉਸ ਘਰ ਦੇ ਵਿੱਚ mankirat aulakh ਨੇ ਮਦਦ ਪਹੁੰਚਾਈ ਹੈ।
ਸੋਚੋ ਇਹਨਾਂ ਨੇ ਕਿਵੇਂ ਜੋ ਹੈ ਗੁਜ਼ਾਰਾ ਕੀਤਾ ਹੋਵੇਗਾ। ਹਲੇ ਵੀ ਹਾਲਾਤ ਠੀਕ ਨਹੀਂ ਨੇ ਤੇ mankirat aulakh ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਏ ਨੇ। ਅਸੀਂ ਇਹਨਾਂ ਨਾਲ ਗੱਲ ਹੀ ਕਰ ਰਹੇ ਸੀ ਤੇ
ਇਹ ਔਲਖ, mankirat aulakh ਜੀ ਦਾ ਦੁਬਾਰਾ ਕਾਲ ਆਈ ਆ। ਉਹ ਕਹਿੰਦੇ ਵੀ ਮੈਂ 2 ਲੱਖ ਦੀ ਹੋਰ ਮਦਦ ਕਰਨ ਲੱਗਿਆ, ਵੀ ਜਿੰਨੀ ਵੱਧ ਤੋਂ ਵੱਧ ਕਰ ਸਕਦਾ ਆ।
2 ਲੱਖ ਦੀ ਮਦਦ ਕਰਕੇ ਗਏ ਸੀ, ਫਿਰ 2 ਲੱਖ ਦੀ ਮਦਦ ਕਰਨ ਜਾ ਰਹੇ ਹੋ।
ਹੁਣ 2 ਲੱਖ ਦੁਬਾਰਾ ਦੇਣ ਆ ਰਹੇ ਆ, ਤੇ ਅਸੀਂ ਤਹਿ ਦਿਲੋਂ ਧੰਨਵਾਦ ਆ ਵੀ ਜਿਨ੍ਹਾਂ ਨੇ ਇਮੋਸ਼ਨਲ ਹੋ ਕੇ ਸਾਰੇ ਪਿੰਡ ਦੀ ਸਾਰ ਲਈ ਆ। ਨਹੀਂ ਤੇ ਕੋਈ ਵੀ ਇੰਨਾ ਨਹੀਂ ਸੋਚਦਾ। ਹਰ ਕੋਈ ਲੀਡਰ ਆਉਂਦੇ ਆ, ਵੋਟਾਂ ਲਈ ਆਉਂਦੇ ਆ। ਅਸੀਂ ਵੀ ਸਾਰੇ ਲੋਕੀ ਵੋਟਾਂ ਪਿੱਛੇ ਤੁਰੇ ਫਿਰਦੇ ਆ।
ਨਾਲੇ ਉਹਨਾਂ ਨੇ ਤਾਂ ਸਿਰਫ ਇਹ ਨਹੀਂ ਕੀਤਾ ਕਿ ਪੈਸੇ ਫੜਾ ਦਿੱਤੇ ਤੇ ਮੈਂ ਜ਼ਿੰਮੇਵਾਰੀ ਮੇਰੀ ਖਤਮ ਹੋ ਗਈ।
ਹਾਂ ਬਿਲਕੁਲ, ਉਹਨਾਂ ਕਿਹਾ ਵੀ ਮੈਂ 10 ਲੱਖ, ਹਾਂ 10।
ਉਹਨਾਂ ਨੇ ਜ਼ਿੰਮੇਵਾਰੀ ਪੂਰੀ ਨਿਭਾਉਣ ਦਾ ਵਾਅਦਾ ਕੀਤਾ।
mankirat aulakh ਇੱਕ ਵਾਰੀ ਫੇਰ ਆ ਚੁੱਕੇ ਨੇ। ਬਾਈ, ਤੁਸੀਂ ਫੇਰ ਆ ਗਏ ਹੋ, ਕੀ ਮਹਿਸੂਸ
ਤਾਂ ਪੰਜਾਬੀ ਸਿੰਗਰ mankirat aulakh,
ਓ ਯਾਰ ਵੀਰੇ, ਵੀਰੇ ਆ ਜਾ ਆਪਣਾ, ਮੇਰੀ ਗੱਲ ਸੁਣੋ।
ਰਾਹ ਦੇ ਵਿੱਚ ਹੋਇਆ ਕਿ ਇੱਕ ਵਾਰ ਫੇਰ ਇਸ ਘਰ 'ਚ ਆ ਗਏ ਹੋ?
ਆ ਹੁੰਦਲ ਸਾਹਿਬ, ਮੇਰੇ ਭਰਾ ਤੋਂ ਨਹੀਂ ਰਿਹਾ ਗਿਆ। ਮੇਰਾ ਭਰਾ ਹੁੰਦਲ ਕਹਿੰਦਾ ਆ 2 ਲੱਖ ਰੁਪਈਆ, ਆ ਲੱਖ ਲੱਖ ਸਾਡਾ, ਆ 4 ਲੱਖ ਰੁਪਈਆ, ਆ ਅਸੀਂ 4 ਲੱਖ ਰੁਪਈਆ
ਬਹੁਤ ਬਹੁਤ ਧੰਨਵਾਦ ਜੀ।
ਘਰ ਦੋ ਸ਼ੁਰੂ ਕਰਾ ਦਿਓ ਜੀ ਇਹਨਾਂ ਦਾ ਹੁਣ।
ਤਾਂ ਹੁਣੇ ਹੁਣੇ ਸਟਾਰਟ ਕਰਾਓ।
ਤੁਸੀਂ ਦੁਬਾਰਾ ਆਓਗੇ ਜਦੋਂ ਇਹ ਘਰ ਦੇਖਣ ਇਹਨਾਂ ਨੂੰ ਫਿਰ ਤੋਂ?
ਹਾਂ ਹਾਂ ਹਾਂ, ਆ 4 ਲੱਖ ਰੁਪਈਆ ਇੱਧਰ ਦਿਓ। ਇਹ ਆ 4 ਲੱਖ ਰੁਪਈਆ ਇਹਦੇ ਵਿੱਚ ਪਾਓ ਬਸ। ਹਾਂ ਵੀ ਇਹ
ਯਾਨੀ ਕਿ ਟੋਟਲ 4 ਲੱਖ ਦੀ ਮਦਦ, ਹੁਣ 6 ਲੱਖ ਦੀ ਮਦਦ ਟੀਮ ਵੱਲੋਂ।
ਇੱਕ ਇੱਕ ਨਹੀਂ ਨਹੀਂ ਨਹੀਂ, ਇਹ ਟੋਟਲ ਕਿੰਨਾ ਹੋ ਗਿਆ? 4 ਲੱਖ। ਇਹ ਕਿੰਨਾ ਸੀ?
ਇਹ 40,000 ਵੀਰੇ।
ਹਾਂ ਹਾਂ, ਇਹ ਉਹਨਾਂ ਦੀ ਮਦਦ ਹੋ ਗਈ।
40,000 ਇਹ ਮਦਦ ਲਈ।
ਠੀਕ ਹੈ ਜੀ,
ਠੀਕ ਆ। ਆ 4 ਲੱਖ ਅਨੀ ਸੱਚ ਉਧਰ ਤਾਂ ਦੇਣਾ ਹੀ ਨਹੀਂ, ਹਾਂ ਸਰਪੰਚ ਨੂੰ ਹੀ ਦੇਣਾ।
ਹਾਂਜੀ।
ਇਹ ਆ ਹੁਣੇ ਆਪਣਾ ਕਿੱਥੇ ਨੇ ਸੀਆਈ ਸਟਾਫ ਵਾਲੇ?
ਸਰਪੰਚ ਸਾਹਿਬ, ਤੁਸੀਂ ਸ਼ੁਰੂ ਕਰਾ ਦਿਓ। ਅਮਨ ਵੀਰਾ ਸੀਆਈਏ ਸਟਾਫ ਵਾਲੇ।
ਇਹ ਜਤਿੰਦਰ
ਅਮਨ ਵੀਰ, ਇਹ ਪੂਰਾ ਕਿੰਨਾ? 4 ਤੇ
4
4 ਲੱਖ,
4 ਨਹੀਂ, 2 ਤੇ 2 4 ਹੋ ਗਿਆ,
ਲੱਖ।
4 ਲੱਖ ਰੁਪਇਆ ਹੋ ਗਿਆ।
6 ਲੱਖ ਰੁਪਏ ਭੇਜਣਾ। ਅਮਨ ਵੀਰੇ, ਉਹ ਪੂੰਡ ਲੜ ਗਿਆ ਯਾਰ।
ਓਹੋ,
ਓਏ ਯਾਰ
ਆ ਪੈਸੇ ਕਿੰਨੇ ਭਲਾ?
ਆ 10,000 ਹੈ, 20,000 ਹੈ।
10,000, 10, ਹਾਂ 20।
ਅਮਨ ਵੀਰੇ, ਭੂੰਡ ਲੜ ਗਿਆ ਯਾਰ।
ਚਲੋ ਤੁਸੀਂ ਵੀਰੇ ਦੋ, ਆਪਾਂ ਨਿਕਲਦੇ ਆ।
ਅਮਨ ਵੀਰੇ, ਅਮਨ ਵੀਰੇ,
ਓਏ ਓਏ
ਓਏ ਵਾਹਿਗੁਰੂ ਵਾਹਿਗੁਰੂ ਯਾਰ,
ਇੱਧਰ ਹੋ ਜਾਓ ਬਾਈ, ਬਾਹਰ ਹੋ ਜਾਓ।
ਬਈ, ਕੋਈ ਔਰਤ ਬੁਲਾ ਲਓ।
ਓ ਯਾਰ ਬਾਹਰ ਹੋ ਜਾਓ ਯਾਰ।
ਸਰਪੰਚ ਸਾਹਿਬ, ਕੋਈ ਸਰਪੰਚ ਸਾਹਿਬ, ਕੋਈ ਮਹਿਲਾ ਬੁਲਾ ਲਓ।
ਇਹਨਾਂ ਉਹ ਸਰਪੰਚ ਇੱਕ ਰੀ ਸਰਪੰਚ ਆਪਦੇ ਘਰੇ ਲੈ ਜਾ ਯਾਰ ਭਰਾ ਬਣ ਕੇ।
ਇਹ ਇੱਧਰ ਆਇਓ ਭਾਜੀ, ਇਹਨਾਂ ਦੇ ਮੈਂਬਰ
ਤੁਸੀਂ ਪੇਮੈਂਟ ਫੜਾ ਦਿਓ,
ਵੀਰੇ ਹੈ ਵੀਰੇ, ਆ ਅਸੀਂ 4 ਲੱਖ ਦੇ ਕੇ ਚੱਲੇ ਆ, ਘਰ ਸਟਾਰਟ ਕਰਾਓ।
ਪੰਚਾਇਤ ਇਹ ਲੈ ਜਾਂਦੇ ਆ ਜੀ। ਭਾਜੀ
ਸਰਪੰਚ ਸਾਹਿਬ ਨੂੰ ਦੇ ਚੱਲੇ।
ਠੀਕ ਹੈ ਸਰ,
ਨਹੀਂ 6 ਲੱਖ ਆ ਵੀਰੇ, ਆ ਪਹਿਲਾਂ ਭੁੰਡਾਂ ਦਾ ਹੱਲ ਕਰੋ,
ਠੀਕ ਹੈ ਸਰ,
ਇਹ ਤੁਸੀਂ ਆਪਣੇ
ਸਪਰੇਅ ਮਰਵਾਓ,
ਕਰਵਾ ਦਿੰਦੇ,
ਕੋਲ ਲੈ ਜਾਓ, ਆਪਣੇ ਕੋਲ ਇਹਨਾਂ ਦੇ ਘਰ ਪੱਕੇ ਨੇ, ਇਹ ਲੈ ਜਾਂਦੇ ਆ।
ਇਹਨਾਂ ਨੂੰ ਆਪਦੇ ਘਰੇ ਲੈ ਕੇ ਜਾਓ। ਠੀਕ ਆ। ਆ ਲੋ, ਆ ਸਰਪੰਚ ਨੂੰ ਦੇ ਕੇ ਚੱਲੇ ਆ 4 ਲੱਖ।
4 ਲੱਖ
ਠੀਕ ਹੈ ਜੀ।
6 ਲੱਖ ਅਸੀਂ ਜਾ ਕੇ ਚੰਡੀਗੜ੍ਹ ਭੇਜਦੇ ਆ ਨਾ, ਜਿੱਦਣ ਘਰ ਸਟਾਰਟ ਹੋ ਗਿਆ ਉਦਣ ਭੇਜਾਂਗੇ।
ਘਰ ਸ਼ੁਰੂ ਕਰਾ।
ਨਹੀਂ ਕੋ ਉਹਦਾ ਉਹ ਵਿਚਾਰੇ ਦਾ ਜਿਹੜਾ ਨਾ ਗਰੀਬ, ਉਹਦਾ ਹੱਥ ਸੜੇ ਆ
ਤੁਹਾਨੂੰ ਪਤਾ ਇਹ ਵੀ ਭਾਵੁਕ ਹੋ ਗਏ ਨੇ, ਇਹ ਵੀ।
ਓ ਯਾਰ ਆਪ
ਕਿਤੇ?
ਰਾਜੇ ਦੇ,
ਕੀ ਬੜਾ ਕੁਛ ਯਾਰ
ਹਾਂ
ਰਾਜੇ ਦੇ ਬਿਲਕੁਲ ਹੱਥ ਸੜੇ ਆ
ਹੁਣ।
ਹਾਂਜੀ, ਉੱਥੇ ਲੈ ਕੇ ਜਾਓ ਸਾਨੂੰ।
ਉਹਦਾ। ਹਾਂ, ਉਹ ਜ਼ਰੂਰ ਉਹਦਾ ਵਿਚਾਰੇ ਦਾ।
ਓਹੋ, ਇਹਨਾਂ ਨੂੰ ਨਾਲ ਲੈ ਕੇ ਜਾਓ ਤੁਸੀਂ, ਤੁਸੀਂ ਲੈ ਜਾਓ ਆਪਣੇ ਘਰ ਬਾਹਰ।
ਹਾਂ ਹਾਂ, ਲੈ ਜਾਓ, ਉਹ ਤੇ ਲੈ ਜਾਂਦੇ।
ਹਾਂ ਚਲੋ ਆਓ।
ਓਏ ਵਾਹਿਗੁਰੂ ਵਾਹਿਗੁਰੂ।
ਆਓ ਆਓ।
ਇਸ ਘਰ ਦੇ ਹਾਲਾਤ ਬਹੁਤ
ਤਾਂ ਬਹੁਤ ਬੁਰੇ ਹਾਲਾਤ ਨੇ ਇਹਨਾਂ ਦੇ, ਬੋਲ ਕੇ ਦੱਸ ਵੀ ਨਹੀਂ ਸਕਦੇ ਕਿ ਕਿਹੜੇ ਹਾਲਾਤਾਂ 'ਚ ਇਹ ਗੁਜ਼ਰ ਰਹੇ ਨੇ ਤੇ ਇਹਨਾਂ ਹਾਲਾਤਾਂ ਨੂੰ ਸਮਝਣ ਦੀ ਜ਼ਰੂਰਤ ਹੈ। Mankirat Aulakh ਆਏ ਨੇ, ਆਪਣੀ ਜ਼ਿੰਮੇਵਾਰੀ ਨਿਭਾਈ ਹੈ ਤਾਂ ਕਹਿੰਦੇ ਘਰ ਪਾਓ, ਘਰ ਦੇ ਖਰਚੇ ਲਈ ਵੀ ਉਹਨਾਂ ਨੇ ਪੈਸੇ ਦਿੱਤੇ ਨੇ ਤੇ ਉਮੀਦ ਕਰਦੇ ਇਸ ਤਰ੍ਹਾਂ ਹੀ ਸਾਰੇ ਪੰਜਾਬੀ ਅੱਗੇ ਆਉਣ ਤੇ ਮਦਦ ਦਾ ਹੱਥ ਵੰਡਾਉਣ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera।